ਵੀ ਰੱਬ ਦਾ ਭੈ ਹੀ ਇੱਕ ਐਸਾ ਨਸ਼ਾ ਹੈ ਜਿਹਦੇ ਵਿੱਚ ਗੁਰੂ ਨਾਨਕ ਬਾਬਾ ਜੀ ਕਹਿੰਦੇ ਮੈਂ ਮਸਤ ਹੋਇਆ ਰਹਿੰਦਾ ਹਾਂ। ਭਾਵ ਇਹ ਸੱਚ ਦਾ ਨਸ਼ਾ ਹੈ, ਇਹ ਨਸ਼ਾ ਚੜੂ। ਆਹ ਅਮਲੀ ਬਣਨਾ ਸਭ ਨੇ। ਜੇ ਸੱਚੇ ਅਮਲੀ ਬਣੇ ਹੁੰਦੇ ਤੇ ਨਕਲੀ ਅਮਲੀ ਨਾ ਬਣਦੇ ਅੱਜ। ਆ ਚਿੱਟੇ ਵਾਲੇ ਜਾਂ ਸ਼ਰਾਬਾਂ ਵਾਲੇ ਜਾਂ ਤਮਾਕੂ ਜਾਂ ਕੋਈ ਵੀ ਨਸ਼ਾ, ਤਮਾਕੂ ਤੋਂ ਲੈ ਕੇ ਚਿੱਟੇ ਤੱਕ ਸਾਰੇ ਨਸ਼ੇ ਦੀ ਗੱਲ ਕਰਦਾ ਮੈਂ, ਸਪਸ਼ਟ ਕਹਿ ਦਿਆਂ ਤਾਂ ਇਹ ਬਣਦੇ ਕਿਉਂਕਿ ਗੁਰੂ ਸੱਚਾ ਅਮਲੀ ਬਣਾ ਦਿੰਦਾ ਹੈ। ਪ੍ਰਮਾਣ ਹੋਰ ਲੈ ਲਓ, ਰਾਮ ਰਸਾਇਣ ਜੋ ਰਤੇ ਨਾਨਕ ਸੱਚ ਅਮਲੀ। ਕਿਤੇ ਇੱਕ ਸੱਚੇ ਅਮਲੀ ਵੀ ਹੁੰਦੇ ਆ ਜਿਹੜੇ ਸਰਬ ਵਿਆਪਕ ਪਰਮੇਸ਼ਰ ਦੀ ਰਸਾਇਣ ਵਿੱਚ ਰਤੇ ਹੋਏ ਆ, ਜੇ ਸਰਬ ਵਿਆਪਕ ਦਾ ਭਾਉ ਮੰਨਦੇ ਆ, ਮਸਤ ਰਹਿੰਦੇ ਨੇ, ਦੀਵਾਨੇ ਹੋਏ ਰਹਿੰਦੇ ਨੇ। ਇਸ ਕਰਕੇ ਇਹ ਸੱਚਾ ਨਸ਼ਾ ਵੀ ਹੈ। ਭਾਵ ਦੋ ਸਿੱਖਿਆ ਮਿਲ ਗਈਆਂ, ਪਰਮੇਸ਼ਰ ਦਾ ਭੈ, ਉਹਦੀ ਹੋਂਦ ਨੂੰ ਮਹਿਸੂਸ ਕਰਨਾ, ਉਹ ਹੈ, ਹਰ ਵੇਲੇ ਹੈ, ਹਾਜ਼ਰ ਹੈ। ਕਹਿੰਦੇ ਇਹ ਸੱਚਾ ਨਸ਼ਾ ਹੈ, ਇਹ ਪਰਮੇਸ਼ਰ ਦੇ ਭਉ ਦੀ ਭੰਗ ਪੀਣੀ ਹੈ। ਤੇ ਤੀਜੀ ਗੱਲ ਹੋਰ ਵੀ ਮਿਲ ਗਈ, ਤੀਜੀ ਸਿੱਖਿਆ ਉਹਨਾਂ ਨੂੰ ਮਿਲ ਗਈ ਜਿਹੜੇ ਭੰਗ ਦੀ ਬੂਟੀ ਪੀਂਦੇ ਆ, ਉਹਨਾਂ ਨੂੰ ਸਿੱਖਿਆ ਮਿਲ ਗਈ ਵੀ ਇਹ ਭੰਗ ਬੂਟੀ ਵਾਲੀ ਨਹੀਂ ਪੀਣੀ, ਇਹ ਤਾਂ ਦਿਮਾਗ ਖਰਾਬ ਕਰ ਦਿੰਦੀ ਹੈ, ਦਿਮਾਗ ਚੱਕ ਦਿੰਦੀ ਹੈ, ਦਿਮਾਗ ਦਾ ਬਹੁਤ ਮਾੜਾ ਅਸਰ ਹੈ ਦਿਮਾਗ ਤੇ ਭੰਗ ਦੀ ਬੂਟੀ ਦਾ। ਪਰਮੇਸ਼ਰ ਦੇ ਭਉ ਦੀ ਭੰਗ ਪੀਣੀ ਹੈ, ਬੂਟੀ ਵਾਲੀ ਨਹੀਂ ਪੀਣੀ। ਬੋਲੋ ਸਤਨਾਮ। ਦੇਖੋ ਕਿੰਨੀਆਂ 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 ਇੱਕ ਪੰਕਤੀ ਤੋਂ ਕਿੰਨੀਆਂ ਸਿੱਖਿਆਵਾਂ ਮਿਲ ਗਈਆਂ। ਕਿਉਂਕਿ ਸ਼ਬਦ ਦੀ ਵਿਚਾਰ ਦਾ ਫੇਰ ਹੀ ਫਾਇਦਾ ਹੁੰਦਾ ਨਾ ਵੀ ਮੈਨੂੰ ਕੀ ਮਿਲਿਆ ਸ਼ਬਦ ਚੋਂ, ਅੱਖਰੀ ਗਿਆਨ ਤੋਂ ਅੱਗੇ ਜਾਣਾ ਹੁੰਦਾ ਨਾ। ਸੋ ਕਿੰਨੀਆਂ ਸਿੱਖਿਆਵਾਂ ਮਿਲ ਗਈਆਂ ਵੀ ਰੱਬ ਦਾ ਭੈ ਮੰਨੋ, ਹਾਜ਼ਰ ਜਾਣੋ ਉਸ ਨੂੰ, ਬਸ ਉਸ ਨੂੰ ਹਾਜ਼ਰ ਜਾਣਨਾ, ਬਸ ਇਹ ਰੂਹਾਨੀ ਭੰਗ ਹੈ, ਇਹ ਸੱਚਾ ਨਸ਼ਾ ਹੈ, ਇਸ ਨਸ਼ੇ ਵਿੱਚ ਜਿਉਣਾ ਹੈ, ਇਹ ਭੰਗ ਹੈ, ਮਸਤ ਕਰ ਦਿੰਦੀ ਹੈ। ਤੇ ਆ ਜਿਹੜੇ ਬਾਹਰੀ ਨਸ਼ੇ ਹੈ ਇਹ ਨਹੀਂ ਵਰਤਨੇ, ਭਾਵ ਕਿ ਨਸ਼ੇ ਨੂੰ ਧਾਰਮਿਕ ਮਾਨਤਾ ਨਹੀਂ ਦੇਣੀ। ਦੇਤੀ ਨਾ ਧਾਰਮਿਕ, ਤਾਂ ਹੀ ਤਾਂ ਦੁਨੀਆ ਪੱਟੀ ਗਈ। ਨਸ਼ੇ ਛੱਡਣੇ ਤਾਂ ਕੀ ਹੈ, ਨਸ਼ਿਆਂ ਨੂੰ ਧਾਰਮਿਕ ਮਾਨਤਾ ਦੇਤੀ, ਗੱਲਾਂ ਬਣਾਤੀਆਂ ਕਈ। ਜਿਵੇਂ ਹੁਣ ਭੰਗ ਹੈ, ਨਸ਼ਾ ਹੈ, ਗੱਲਾਂ ਕੀ ਬਣਾਤੀਆਂ। ਪਹਿਲਾਂ ਤਾਂ ਇਹਦਾ ਇੱਕ ਹੋਰ ਨਾਂ ਰੱਖਤਾ ਵਧੀਆ ਜਿਹਾ, ਕੀ ਨਾਂ ਰੱਖਤਾ ਪਤਾ ਹੈ ਤੁਹਾਨੂੰ? ਬੋਲੋ। ਸੁੱਖ ਨਿਧਾਨ। ਉਹ ਐਡਾ ਵੱਡਾ ਨਾਂ ਸੁੱਖ ਨਿਧਾਨ ਦਾ ਅਰਥ ਸੁੱਖਾਂ ਦਾ ਖਜ਼ਾਨਾ। ਸੁੱਖਾਂ ਦਾ ਖਜ਼ਾਨਾ ਭੰਗ ਦੀ ਬੂਟੀ ਹੈ। ਪੁੱਛੋ ਗੁਰੂ ਬਾਬਾ ਜੀ ਨੂੰ ਕੀ ਕਹਿੰਦੇ, ਇਹ ਵੀ ਲਿਖਿਆ ਬਾਣੀ 'ਚ, ਸੁੱਖ ਨਿਧਾਨ ਪ੍ਰਭ ਏਕ ਹੈ। ਗੁਰੂ ਜੀ ਕਹਿੰਦੇ ਸੁੱਖਾਂ ਦਾ ਖਜ਼ਾਨਾ ਪ੍ਰਭੂ ਹੈ, ਸੁੱਖਾਂ ਦਾ ਖਜ਼ਾਨਾ ਭੰਗ ਦੀ ਬੂਟੀ ਥੋੜਾ ਹੈ। ਲੈ ਭੰਗ ਦੀ ਬੂਟੀ ਰੱਬ ਬਣਾਤੀ, ਕੋਲੋਂ ਹੀ ਬਣਾਤੀਆਂ ਗੱਲਾਂ। ਸੋ ਗੁਰੂ ਜੀ ਕਹਿੰਦੇ ਸੁੱਖ ਨਿਧਾਨ ਪ੍ਰਭ ਏਕ ਹੈ, ਅਬਿਨਾਸੀ ਸੁਣਿਆ ਸੁੱਖ ਨਿਧਾਨ ਪ੍ਰੀਤਮ ਪ੍ਰਭ ਮੇਰੇ। ਕਿੰਨੇ ਪ੍ਰਮਾਣ ਹੈ ਕਿਤੇ ਬਾਣੀ ਵਿੱਚ ਇਦਾਂ ਦੇ ਬਚਨ ਆਉਂਦੇ। ਇਸ ਕਰਕੇ ਕਹਿਣ ਦਾ ਭਾਵ ਕੀ ਹੈ ਵੀ ਨਸ਼ਾ ਸੁੱਖ ਨਿਧਾਨ ਭੰਗ। ਸੋ ਨਸ਼ਿਆਂ ਨੂੰ ਧਾਰਮਿਕ ਮਾਨਤਾ ਨਹੀਂ ਦੇਣੀ। ਗੁਰੂ ਸਾਹਿਬ ਕਹਿੰਦੇ ਨਸ਼ਾ ਕਰਨਾ, ਸੱਚ ਦਾ ਨਸ਼ਾ ਕਰਨਾ, ਆਪਾਂ ਉਹਦੀ ਭੰਗ ਪੀਣੀ ਹੈ। ਅੱਛਾ, ਇੱਕ ਹੋਰ ਸੁਣ ਲਓ, ਮੌਕੇ ਤੇ ਗੱਲ ਆ ਗਈ ਤੇ ਸੁਰਤ 'ਚ। ਗੁਰੂ ਜੀ ਕਹਿੰਦੇ ਕੱਢ ਕੇ ਪੀਣੀ ਹੈ, ਕੱਢ ਕੇ ਪੀ ਲਿਆ ਕਰ। ਕਹਿੰਦੇ ਪੀ ਲਿਆ ਕਰਾਂ ਬਾਬਾ ਜੀ? ਕਹਿੰਦੇ ਹਾਂ, ਪਰ ਕਹਿੰਦੇ ਪੀ ਤਾਂ ਲਿਆ ਕਰ, ਪਰ ਗੁਰੂ ਨਾਨਕ ਸਾਹਿਬ ਕਹਿੰਦੇ ਕੱਢਣੀ ਮੈਥੋਂ ਸਿੱਖ ਲਾ, ਤੂੰ ਉਹ ਪੀਣੀ ਹੈ ਜਿਹੜੀ ਕੱਢਣੀ ਤੈਨੂੰ ਮੈਂ ਸਿਖਾਊਂ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਹਾਂਜੀ, ਕੱਢਣੀ ਬਾਬਾ ਸਿਖਾਉਂਦਾ, ਉਹ ਪੀਣੀ ਹੈ। ਲਓ ਠੀਕ ਹੈ। ਲਓ ਜੀ, ਹੁਣ ਆਪਾਂ ਕਹਿੰਦੇ ਲੈ ਫਿਰ ਹੁਣ ਦੱਸਦੇ ਆ ਗੁਰੂ ਬਾਬਾ ਜੀ, ਗੱਲ ਚੱਲੀਏ ਹੁਣ ਮੌਕੇ ਤੇ ਆ ਗਈ ਨਾ ਗੱਲ, ਭੰਗ ਤੋਂ ਗੱਲ ਆ ਗਈ। ਗੁਰੂ ਸਾਹਿਬ ਕਹਿੰਦੇ ਆ ਜਾ ਤੈਨੂੰ ਕੱਢਣੀ ਸਿਖਾ ਦਿਆਂ, ਅੰਦਰੇ ਅੰਦਰ ਹੀ ਨਿਕਲਦੀ ਹੈ, ਆਪਣੇ ਅੰਦਰ ਹੀ ਕੱਢੀ ਜਾਈਂ ਤੇ ਅੰਦਰ ਹੀ ਪੀ ਜਾਈਂ। ਦੇਖੋ ਕਿੱਡੀ ਵੱਡੀ ਗੱਲ ਹੈ, ਅੰਦਰ ਹੀ ਅੰਦਰ ਹੀ ਨਿਕਲਣ ਲੱਗ ਜਾਣੀ, ਅੰਦਰ ਹੀ ਰਸ ਚੋਣਾ, ਅੰਦਰ ਹੀ ਤੇ ਅੰਦਰੇ ਅੰਦਰ ਹੀ ਪੀਣਾ ਹੈ, ਤੇਰਾ ਸਰੀਰ ਭੱਠੀ ਬਣ ਜੂ, ਉਹ ਭੱਠੀ ਦੇ ਵਿੱਚ ਹੀ ਪੀਣ ਵਾਲਾ ਬਹਿ ਜੂ, ਇਹੋ ਜਿਹੀ ਭੱਠੀ ਦੇਖ ਵਿੱਚ ਹੀ। ਚਲੋ ਹੁਣ ਗੁਰੂ ਬਾਬਾ ਜੀ ਕਹਿੰਦੇ ਆਹ ਲੈ ਤੈਨੂੰ ਸਮੱਗਰੀ ਦੱਸਾਂ ਕਿਵੇਂ ਕੱਢਣੀ ਹੈ। ਗੁੜ ਕਰ ਗਿਆਨ, ਗੁੜ ਕਰ ਗਿਆਨ, ਧਿਆਨ ਕਰ ਜੀਭ ਹਿਲਾ ਲਿਆ ਕਰੋ ਮਾੜਾ ਜੇ, ਬਾਣੀ ਪੜ੍ਹਨ ਜਾਣਦੇ ਹੋ ਤਾਂ ਬੋਲੋ ਬੋਲੋ।
ਧਾਵੈ।
ਗੁੜ ਕਰ ਗਿਆਨ, ਧਿਆਨ ਕਰ ਧਾਵੈ, ਕਰ ਕਰਨੀ ਕਸ ਪਾਈਐ।
ਗਿਆਨ ਧਾਵੈ, ਕਸ ਪਾਈਐ।
ਕਹਿੰਦੇ ਗਿਆਨ ਨੂੰ ਗੁੜ ਬਣਾ ਲਾ, ਜਿਹੜਾ ਗਿਆਨ ਹੈ ਨਾ, ਗਿਆਨ ਲੈ, ਇਹਨੂੰ ਕੀ ਬਣਾ ਲਾ? ਗੁੜ। ਇਹ ਗਿਆਨ ਦੇ ਗੁੜ ਨਾਲ ਨਿਕਲਣੀ ਅੰਦਰ ਹੀ ਆ। ਬਾਹਰਲਾ ਸੜਿਆ ਜਿਹਾ ਗੁੜ ਨਾ ਪਾਇਆ ਕਰ, ਲਾਹਣ ਫੇਫੜੇ ਖਾ ਜੂ। ਆ ਸੜਿਆ ਜਿਹਾ ਗੁੜ ਨਾ ਪਾਇਆ ਕਰ ਬਾਹਰਲਾ ਮੋਟਰ ਤੇ ਤੌੜਾ, ਇਹ ਨਾ ਪਾਇਆ ਕਰ। ਕਹਿੰਦੇ ਤੂੰ ਗਿਆਨ ਨੂੰ ਗੁੜ ਬਣਾ ਲਾ, ਇਹ ਇੱਕ ਪੀਣੀ ਆ ਤਾਂ ਆਪਣੇ ਆਪ ਅੰਦਰ ਕੱਢ ਕੇ, ਜਿਹੜੀ ਤੈਨੂੰ ਰੱਬ ਨਾਲ ਜੋੜੂ, ਮਸਤੀ ਸੱਚੀ। ਗੁੜ ਕਰ ਗਿਆਨ, ਧਿਆਨ ਕਰ ਧਾਵੈ।
ਧਾਵੈ।
ਕਹਿੰਦੇ ਫਿਰ ਗਿਆਨ ਵਿੱਚ ਧਿਆਨ ਜੋੜਨ ਨੂੰ, ਗਿਆਨ ਰਾਹੀਂ ਰੱਬ ਵਿੱਚ ਧਿਆਨ ਟਿਕਾਉਣ ਨੂੰ ਕੀ ਬਣਾ ਲਾ? ਮਹੁਏ ਦੇ ਫੁੱਲ। ਉਹ ਬਾਹਰਲੀ ਕੱਢਣ ਵਾਸਤੇ ਮਹੁਏ ਦੇ ਫੁੱਲ ਪਾਉਂਦੇ ਆ ਨਾ, ਸੋ ਇੱਥੇ ਧਾਵਾ ਕਿਹਾ, ਧਾਵਾ ਮਹੁਏ ਦੇ ਫੁੱਲਾਂ ਨੂੰ ਧਾਵਾ ਕਿਹਾ। ਕਹਿੰਦੇ ਧਿਆਨ ਕਰ ਧਾਵੈ, ਕਰ ਕਰਨੀ ਕਸ ਪਾਈਐ। ਕਹਿੰਦੇ ਉਹ ਸ਼ੁਭ ਕਰਨੀ ਨੂੰ, ਨੇਕ ਕੰਮ ਕਰਨ ਨੂੰ ਕੀ ਬਣਾ ਲਾ? ਕਿੱਕਰ ਦਾ ਸੱਕ। ਉਹ ਕਿੱਕਰ ਦਾ ਸੱਕ ਪਾਉਂਦੇ ਆ ਨਾ, ਤੂੰ ਉਹ ਕਿੱਕਰ ਦਾ ਸੱਕ ਉਹ ਨਹੀਂ ਪਾਉਣਾ, ਤੂੰ ਕਰਨੀ ਰੂਪੀ ਕਸ ਪਾਉਣਾ। ਕਸ ਦਾ ਮਤਲਬ ਸੱਕ, ਕਰਨੀ ਰੂਪੀ ਕਸ ਪਾਉਣਾ, ਕਿੱਕਰ ਦਾ ਸੱਕ ਨਹੀਂ। ਸੋ ਕਹਿੰਦੇ ਕਰ ਕਰਨੀ ਕਸ ਪਾਈਐ, ਭਾਠੀ ਭਵਨ, ਭਾਵਨਾ ਦੀ ਪ੍ਰੇਮ ਦੀ ਭੱਠੀ ਬਣਾ ਲਾ। ਇਹ ਤੇ ਭਾਵਨਾ ਨੇ ਭੱਠੀ ਦਾ ਕੰਮ ਕਰਨਾ ਹੈ, ਭਾਵਨਾ ਬਣਾ ਲਾ। ਭਾਠੀ ਭਵਨ, ਉੱਤੇ ਪੋਚਾ ਕਿਹੜਾ ਫੇਰਨਾ? ਪ੍ਰੇਮ ਕਾ ਪੋਚਾ।
ਪ੍ਰੇਮ ਕਾ ਉਹ ਪਰੋਲਾ ਜਿਹਾ ਫੇਰਦੇ ਹੁੰਦੇ ਆ ਨਾ, ਭਾਫ ਜੀ ਨਿਕਲਣ ਲੱਗਦੇ ਉੱਤੇ, ਠੰਡੀ ਕਰਨ ਵਾਸਤੇ ਭਾਫ ਨੂੰ, ਫਿਰ ਦੂਜੇ ਪਾਸੇ ਜਾ ਕੇ ਕਹਿੰਦੇ ਪੈਣ ਲੱਗ ਜੂ ਭਾਂਡੇ 'ਚ, ਉਹ ਪਰੋਲਾ ਜਿਹਾ ਫੇਰਦੇ ਆ ਉੱਤੇ, ਪਰੋਲਾ ਜਿਹਾ। ਤੂੰ ਕਿਹੜਾ ਪਰੋਲਾ ਫੇਰ ਰਿਹਾ? ਪ੍ਰੇਮ ਦਾ ਪੋਚਾ ਕਹਿ ਲਓ, ਪਰੋਲਾ ਕਹਿ ਲਓ, ਸੌਖਾ ਅਰਥ। ਭਾਠੀ ਭਵਨ ਪ੍ਰੇਮ ਕਾ ਪੋਚਾ, ਇਤ ਰਸ ਅਮਿਓ ਚੁਆਈਐ। ਬਸ ਨਾਲ ਦੀ ਨਾਲ ਨਾ ਫਿਰ ਤੇਰੇ ਅੰਦਰ ਹੀ ਇਹ ਰਸ, ਇਹ ਅੰਮ੍ਰਿਤ ਰਸ ਤੇਰੇ ਅੰਦਰ ਹੀ ਚੋਣ ਲੱਗ ਜੂ। ਇਤ ਰਸ ਅਮਿਓ ਚੁਆਈਐ। ਫਿਰ ਕਹਿੰਦੇ ਬਾਬਾ ਮਨ ਮਤ ਮਾਰੋ ਨਾਮ ਰਸ ਪੀਵੈ। ਫਿਰ ਕਹਿੰਦੇ ਭਾਈ, ਇੱਥੇ ਬਾਬਾ ਦਾ ਅਰਥ ਆਪਾਂ ਨੂੰ ਸੰਬੋਧਨ ਕਰਕੇ ਕਹਿੰਦੇ ਆ ਭਾਈ, ਅਰਥ ਭਾਵ। ਸੋ ਕਹਿੰਦੇ ਭਾਈ ਫਿਰ ਕੀ ਹੋਣਾ ਨਾ, ਬਾਬਾ ਮਨ ਮਤ ਵਾਰੋ ਨਾਮ ਰਸ ਪੀਵੈ। ਫਿਰ ਇਹ ਨਾਮ ਰਸ ਪੀ ਕੇ ਜਿਹੜਾ ਮਨ ਹੈ ਨਾ ਮਸਤਾਨਾ ਹੋ ਜਾਣਾ ਹੈ, ਮਸਤ ਹੋ ਜਾਣਾ ਹੈ। ਬਾਬਾ ਮਨ ਮਤ ਵਾਰੋ ਨਾਮ ਰਸ ਪੀਵੈ, ਸਹਿਜ ਰੰਗ ਰਚ ਰਸ ਰਹਿਆ। ਫਿਰ ਸਹਿਜ ਦੇ ਰੰਗਾਂ ਦੇ ਵਿੱਚ ਮਸਤ ਹੋਇਆ ਰਹਿੰਦਾ ਹੈ, ਸਹਿਜ ਦੇ ਰੰਗਾਂ ਦੇ ਵਿੱਚ ਮਸਤ ਹੋਇਆ ਰਹਿੰਦਾ ਹੈ। ਸਹਿਜ ਰੰਗ ਰਚ ਰਹਿਆ, ਅਹਨਸ ਬਣੀ ਪ੍ਰੇਮ ਲਿਵ ਲਾਗੀ। ਕਹਿੰਦੇ ਜਿਹੜੀ ਫਿਰ ਇਹ ਪ੍ਰੇਮ ਦੀ ਲਿਵ ਲੱਗ ਜਾਂਦੀ ਹੈ ਨਾ ਅੰਦਰ ਹੀ, ਜਦੋਂ ਕਹਿੰਦੇ ਦਿਨ ਰਾਤ ਬਣੀ ਰਹਿੰਦੀ ਹੈ, ਫਿਰ ਦਿਨ ਰਾਤ ਅਹਨਸ ਬਣੀ ਪ੍ਰੇਮ ਲਿਵ ਲਾਗੀ, ਸ਼ਬਦ ਅਨਾਹਦ ਗਹਿਆ। ਕਹਿੰਦੇ ਮਨ ਐਸਾ ਮਸਤ ਹੋਇਆ, ਮਸਤ ਹੋ ਕੇ ਐਸਾ ਅੰਦਰ ਟਿਕਿਆ, ਐਸਾ ਟਿਕਿਆ, ਗੱਲ ਮੁੱਕੀ, ਐਸਾ ਟਿਕਿਆ, ਟਿਕਿਆ ਰਹੇ ਨਹੀਂ ਰਿਹਾ। ਭਾਵ ਸਮਝ ਥੋੜਾ ਗਹਿਰਾ ਹੈ ਬਚਨ ਤਾਂ। ਮਨ ਆਤਮਾ 'ਚ ਹੀ ਲੀਨ ਹੋ ਜਾਂਦਾ ਹੈ। ਇਸ ਕਰਕੇ ਬਾਣੀ 'ਚ ਕਿੰਨੇ ਥਾਂ ਦੇ ਉੱਤੇ ਅਰਥ ਹੀ ਹੈ। ਸਾਗਰ ਹੁੰਦਾ ਨਾ, ਆਤਮਾ ਦੇ ਸਾਗਰ ਦੇ ਉੱਤੇ ਲਹਿਰਾਂ ਚੱਲਦੀਆਂ, ਉਛਾਲ ਆਇਆ ਹੋਇਆ, ਉਛਾਲ ਹੀ ਮਨ ਰੂਪ ਹੈ। ਜਿਸ ਵੇਲੇ ਲਹਿਰਾਂ ਖਤਮ ਹੋ ਗਈਆਂ ਫੁਰਨਿਆਂ ਦੀਆਂ, ਉਛਾਲ ਤੂਫਾਨ ਸਾਰਾ ਸ਼ਾਂਤ ਹੋ ਗਿਆ, ਸ਼ਾਂਤ ਹੋ ਗਿਆ, ਫਿਰ ਕੀ ਹੈ? ਮਨ ਆਤਮਾ ਦੇ ਵਿੱਚ ਹੀ ਲੀਨ ਹੋ ਗਿਆ, ਲੀਨ ਹੋ ਗਿਆ ਅੰਦਰ ਹੀ। ਉੱਥੇ ਖੇਡ ਵਰਤਦੀ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਨ, ਗੁਰਮਤੀ ਰੰਗ ਮਾਨ।
ਪਛਾਨ,
ਸੋ ਗੱਲ ਚੱਲੀ ਸੀ, ਸੋ ਗੁਰੂ ਸਾਹਿਬ ਜੀ ਬਾਣੀ ਚ ਕੀ ਕਹਿੰਦੇ ਨੇ ਹੁਣ? ਸ਼ਬਦ ਅਨਾਹਦ ਗਹਿਆ, ਇੰਨਾ ਗਹਿਰਾ ਟਿਕ ਗਿਆ, ਇੰਨਾ ਗਹਿਰਾ, ਸੁੰਨ ਸਮਾਧੀ ਬਣ ਗਈ, ਭਾਵ ਮਨ ਦੇ ਫੁਰਨੇ ਖਤਮ ਹੋ ਗਏ, ਮਨ ਆਪਣੇ ਨਿੱਜ ਸਰੂਪ ਚ ਲੀਨ ਹੋ ਗਿਆ, ਬਿਲਕੁਲ ਖਤਮ ਫੁਰਨੇ, ਅਫੁਰ ਅਵਸਥਾ ਨੂੰ ਸੁੰਨ ਸਮਾਧ ਕਹਿੰਦੇ ਨੇ, ਖਤਮ ਹੋ ਗਿਆ। ਤੇ ਕੀ ਹੋਇਆ? ਐਸਾ ਸੂਖਸ਼ਮ ਹੋਇਆ ਧਿਆਨ, ਇੰਨਾ ਟਿਕਿਆ ਕਿ ਉਹਨੇ ਫਿਰ ਅਨਹਦ ਸ਼ਬਦ ਵੀ ਫੜ ਲਿਆ, ਜਿਹਨੂੰ ਬ੍ਰਹਮੰਡੀ ਕੀਰਤਨ ਕਹਿੰਦੇ ਆ। ਇੰਨੀ ਸੂਖਸ਼ਮ ਹੋ ਗਈ ਸੁਰਤ, ਫਿਰ ਉਹ ਜਿੱਥੇ ਦੱਸਿਆ ਦੇਵ ਸਥਾਨੈ ਕਿਆ ਨਿਸ਼ਾਨੀ, ਤਹ ਬਾਜੈ ਸ਼ਬਦ ਅਨਾਹਦ ਬਾਨੀ। ਜਿੱਥੇ ਕਹਿੰਦੇ ਨੇ ਅੰਤਰ ਜੋਤ ਨਿਰੰਤਰ ਬਾਣੀ, ਸਾਚੇ ਸਾਹਿਬ ਸਿਉ ਲਿਵ ਲਾਈ ਹੈ। ਜਿੱਥੇ ਕਿਤੇ ਕਹਿੰਦੇ ਨੇ ਕਿੱਦਾਂ, ਕਿਤੇ ਇਦਾਂ ਬਾਣੀ ਵਿੱਚ ਕਹਿੰਦੇ ਨੇ, ਕਹਿੰਦੇ ਰਤਨ ਕਮਲ ਕੋਠਰੀ ਚਮਕਾਰ ਵੀਜਲ ਤਹੀ, ਨੇਰੇ ਨਾਹੀ ਦੂਰ ਨਿਜ ਆਤਮੈ ਰਹਿਆ ਭਰਪੂਰ।
ਕਹਿੰਦੇ ਅਨਹਦ ਸ਼ਬਦ ਫੜ ਲਿਆ, ਅੰਦਰ ਗਹਿਰਾ। ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ। ਸਗਲ ਸਮਿਗਰੀ ਏਕਸ ਘਟ ਮਾਹੇ। ਫਿਰ ਕੀ ਅਨੁਭਵ ਹੋਇਆ ਕਿ ਸਾਰੀ ਜਿਹੜੀ ਸਮਿਗਰੀ ਹੈ, ਸਾਰਾ ਜੋ ਸੰਸਾਰ ਹੈ, ਪਦਾਰਥ ਵਾ ਜੋ ਵੀ ਹੈ, ਸਾਰਾ ਉਹ ਇੱਕ ਪਰਮੇਸ਼ਰ ਦੇ ਵਿੱਚ ਹੀ ਟਿਕਿਆ ਹੋਇਆ ਹੈ। ਏਕਸ ਘਟ ਮਾਹੇ, ਇੱਕ ਪਰਮੇਸ਼ਰ ਦੇ ਘਟ 'ਚ ਹੀ ਟਿਕਿਆ ਹੋਇਆ ਸਾਰਾ ਕੁਝ, ਸਾਰਾ ਉਹਦੇ ਵਿੱਚ ਹੀ ਵਸ ਰਿਹਾ ਹੈ। ਕੈਸਾ ਜ਼ਬਰਦਸਤ ਅਨੁਭਵ। ਸਗਲ ਸਮਿਗਰੀ ਏਕਸ ਘਟ ਮਾਹੇ, ਅਨਕ ਰੰਗ ਨਾਨਾ ਦ੍ਰਿਸ਼ਟਾਹੇ। ਨੌਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸਰਾਮ। ਸੁੰਨ ਸਮਾਧ, ਜਿੱਥੇ ਮਨ ਲੀਨ ਹੋ ਗਿਆ, ਲੀਨ ਹੋ ਗਿਆ, ਸੁੰਨ ਸਮਾਧ ਅਨਹਤ ਤਹਿ ਨਾਦ, ਕਹਿਨ ਨਾ ਜਾਈ ਅਚਰਜ ਬਿਸਮਾਦ। ਅਚਰਜ ਬਿਸਮਾਦ, ਬਸ ਕੁਛ ਕਿਹਾ ਨਹੀਂ ਜਾ ਸਕਦਾ। ਕਹਿੰਦੇ ਹੈਰਾਨੀਜਨਕ, ਵੰਡਰਫੁਲ। ਰੱਬ ਦੇ ਪਿਆਰਿਆਂ ਨੇ ਕਹਿ ਦਿੱਤਾ ਫਿਰ ਉੱਥੇ ਵਾਹ ਗੁਰੂ। ਭਗਤ ਨਾਮਦੇਵ ਜੀ ਮਹਾਰਾਜ ਬੋਲ ਉੱਠੇ ਪਰਮ ਅਦਭੁਤੰ, ਪਰਮ ਅਦਭੁਤੰ। ਕੋਈ ਅਰਬੀ ਫਾਰਸੀ ਵਾਲਾ ਵਿਦਵਾਨ ਬੋਲ ਉੱਠਿਆ ਸੁਬਹਾਨ ਅੱਲਾਹ। ਕੋਈ ਅੰਗਰੇਜ਼ ਬੋਲ ਉੱਠਿਆ, ਅਨੁਭਵ ਇੱਕੋ ਹੀ ਹੁੰਦਾ ਹੈ, ਬੋਲੀ ਦਾ ਫਰਕ, ਉਹ ਬੋਲ ਉੱਠ ਵੰਡਰਫੁਲ ਗੋਡ, ਵੰਡਰਫੁਲ ਗੋਡ, ਕੁਛ ਨਹੀਂ ਕਿਹਾ ਜਾ ਸਕਦਾ। ਵਾਹਿਗੁਰੂ। ਪਰਮ ਅਦਭੁਤੰ ਬਾਣੀ ਵਿੱਚ ਭਗਤ ਜੈਦੇਵ ਦਾ ਪਤਾ ਪੜਿਆ ਨਾ, ਪਰਮ ਅਦਭੁਤ ਅਤੀ ਅਚਰਜ, ਅਤੀ ਅਚਰਜ, ਬਸ ਇਹ ਤੋਂ ਬਾਅਦ ਕੁਛ ਨਹੀਂ। ਅਚਰਜ ਬਿਸਮਾਦ, ਸੁਨ ਸਮਾਦ ਅਨਹਤ ਤਹਿ ਨਾਦ, ਕਹਿਣ ਨਾ ਜਾਈ ਅਚਰਜ ਬਿਸਮਾਦ। ਤਿਨ ਦੇਖਿਆ ਜਿਸ ਆਪ ਦਿਖਾਏ, ਨਾਨਕ ਤਿਸ ਜਨ ਸੋਝੀ ਪਾਏ। ਅਜੋ ਘਰ ਦੀ ਕੱਢ ਕੇ ਪੀਣ ਸਿੱਖ ਗਿਆ ਨਾ, ਆਹ ਬਣਨਾ ਫਿਰ। ਇੱਥੋਂ ਤੱਕ ਲਿਜਾਣਾ ਤੇਰੀ ਸੁਰਤ ਨੂੰ, ਤੇਰੀ ਬਿਰਤੀ ਨੂੰ ਇੱਥੋਂ ਤੱਕ ਲਿਜਾਣਾ। ਇੱਦਾਂ ਗੁਰੂ ਜੀ ਕਹਿੰਦੇ ਆਪਣੇ ਆਪਣੇ ਅੰਦਰ ਹੀ ਕੱਢ ਕੇ ਸਿੱਖ ਲਾ ਪੀਣੀ। ਚੰਦਰਿਆ ਬਾਹਰਲੀ ਲਾਹਣ ਨਾ ਪੀਆ ਕਰ, ਫੇਫੜੇ ਖਾ ਜੂ ਤੇਰੇ। ਇਹਨਾਂ ਪੀ ਕਈ ਤਾਂ ਚਲਾਕ ਹੀ ਬੜੇ ਮਿਲਦੇ ਆ। ਕਈ ਵਾਰੀ ਦੱਸਿਆ ਸਮਝ ਗਏ ਹੋਵੋਗੇ, ਦੱਸਦੇ ਕਿ ਨਵੇਂ ਹੁੰਦੇ ਆ ਨਾ, ਨਵੀਂ ਸਰੋਤੇ। ਇੱਕ ਥਾਂ ਦੇ ਉੱਤੇ ਇੱਕ ਮੈਨੂੰ ਮਿਲਿਆ, ਕਹਿੰਦਾ ਭਾਈ ਸਾਹਿਬ ਗੁੜ ਖਾਂਦੇ ਹੋ ਤੁਸੀਂ? ਮੈਂ ਉਹਦੀ ਗੱਲ ਫੜ ਲਈ, ਮੈਂ ਕਿਹਾ ਲੈ ਹੁਣ ਚਲਾਕੀ ਕਰਦਾ ਹੈ। ਚਲਾਕ ਹੀ ਬੜੇ ਮਿਲਦੇ ਆ ਜੀ, ਸੱਚ ਜਾਣੋ ਤੁਸੀਂ, ਬਥੇਰੇ ਇਦਾਂ ਦੇ ਬੇਸ਼ਰਮ ਟਾਈਪ ਜਿਹੇ ਨਹੀਂ ਹੁੰਦੇ, ਜਾਂ ਸ਼ਰਮ ਹੀ ਨਹੀਂ ਮੰਨਦੇ। ਤੂੰ ਚੱਜ ਦੀ ਗੱਲ ਤਾਂ ਕੋਈ ਪੁੱਛਿਓ ਤਾਂ ਅੱਡ ਗੱਲ ਹੈ। ਕਹਿੰਦਾ ਭਾਈ ਸਾਹਿਬ ਗੁੜ ਖਾਂਦੇ ਹੁੰਦੇ ਹੋ? ਮੈਂ ਖਾ ਲਈਦਾ ਕਦੇ ਨਾ ਕਦੇ 10-20 ਗ੍ਰਾਮ ਰੋਟੀ ਤੋਂ ਬਾਅਦ, ਬਸ ਇੰਨਾ ਹੀ, ਚਾਹੇ 10 ਗ੍ਰਾਮ ਮੈਕਸੀਮਮ 20 ਗ੍ਰਾਮ, ਤੇਜ਼ਾਬ ਨਹੀਂ ਬਣਦਾ, ਖਾ ਲਈਦਾ ਕਦੇ। ਕਹਿੰਦਾ ਠੀਕ ਹੈ। ਭਾਈ ਸਾਹਿਬ ਦਾਤਨ ਵੀ ਕਰਦੇ ਹੋ? ਮੈਂ ਕਦੇ ਨਾ ਕਦੇ ਕਰ ਲਈਦੀ ਹੈ ਸਪੈਸ਼ਲ ਤੌਰ ਤੇ, ਊਂ ਤਾਂ ਅੱਜ ਕੱਲ੍ਹ ਟੁੱਥਪੇਸਟ ਚੱਲਦੇ, ਚਲੋ ਕਦੇ ਨਾ ਕਦੇ ਕਰ ਹੀ ਲਈਦੀ ਹੈ ਸਪੈਸ਼ਲ ਜੀ ਤੌਰ ਤੇ। ਅੱਛਾ, ਕਹਿੰਦਾ ਜੀ ਫਿਰ ਘਰ ਦੀ ਤਾਂ ਕੀ ਨੁਕਸਾਨ ਹੈ? ਉਹ ਤਾਂ ਕਿੱਕਰ ਦਾ ਸੱਕ ਤੇ ਗੁੜ ਹੀ ਹੈ ਨਾ, ਉਹਦਾ ਕਿੱਕਰ ਦਾ ਸੱਕ ਤੇ ਗੁੜ ਹੀ ਪੈਂਦਾ ਹੈ।
ਮੈਂ ਕਿਹਾ ਗੱਲ ਸੁਣ ਲਾ, ਗੁੜ ਖਾਣ ਵਾਲਾ ਕਦੇ ਮਰਿਆ ਨਹੀਂ, ਕਿੱਕਰ ਦੀ ਦਾਤਣ ਕਰਨ ਵਾਲਾ ਕਦੇ ਮਰਿਆ ਨਹੀਂ। ਕਿ ਦਾਤਣ ਕਰਦਾ ਮਰ ਗਿਆ? ਮਰਿਆ ਨਹੀਂ। ਪਰ ਕਿੱਕਰ ਦਾ ਸੱਕ ਤੇ ਗੁੜ ਪਾ ਕੇ ਲਾਹਣ ਕੱਢ ਕੇ ਪੀਣ ਵਾਲਾ ਕਦੇ ਬਚਿਆ ਨਹੀਂ। ਜੋ ਤੇਰੇ ਫੇਫੜੇ ਖਾ ਲਏ ਨਾ ਲਾਹਣ ਨੇ, ਮੈਂ ਵੀ ਤੈਨੂੰ ਤੇਰੇ ਵਾਂਗੂ ਹੀ ਪੁੱਛੂੰਗਾ ਫਿਰ ਚਟਕਾਰੇ ਜਿਹੇ ਲਾ ਕੇ ਗੱਲਾਂ ਕਰਕੇ ਵੀ ਭਾਈ ਸਾਹਿਬ ਜੀ ਕਿਵੇਂ ਆ, ਕੀ ਚੰਦ ਚਾੜਤਾ ਜੀ, ਆ ਗੁੜ ਨੇ ਤੇ ਸੱਕ ਨੇ, ਆ ਕਿਵੇਂ ਬੂਥੀ ਜਿਹੀ ਸੁੱਕੀ ਪਈ ਹੈ ਜੀ, ਆ ਕਿਵੇਂ ਪੰਜ ਦੇ ਮੀਟਰ ਵਾਂਗੂ ਹੱਥ ਪੈਰ ਜੇ ਕੰਬਦੇ ਆ ਜੀ। ਮੈਂ ਵੀ ਤੈਨੂੰ ਪੁੱਛੂੰ। ਫਿਰ ਚੁੱਪ ਕਰਕੇ ਨੀਵੀਂ ਪਾ ਕੇ ਤੁਰ ਗਿਆ। ਮੈਂ ਵੀ ਤੈਨੂੰ ਪੁੱਛੂੰ ਤਾਂ ਬੂਥੀ ਸੁੱਕ ਗਈ ਤੇਰੀ। ਬੋਲੋ ਸਤਨਾਮ। ਫਿਰ ਉਸ ਤੇ ਉੱਚੀ ਗੱਲ ਕਰਨੀ ਪੈਂਦੀ ਹੈ ਨਾ। ਮੈਂ ਵੀ ਪੁੱਛੂੰ ਵੀ ਭਾਈ, ਮੈਂ ਵੀ ਬੋਲੂੰ ਉਵੇਂ ਹੀ, ਮੈਂ ਵੀ ਭਾਈ ਸਾਹਿਬ ਜੀ ਆ ਕਿਵੇਂ ਜੀ ਬੂਥੀ ਸੁੱਕ ਗਈ ਜੀ, ਆ ਕਿਵੇਂ ਕਿਵੇਂ ਹਲਦਾ ਜਾਂ ਸਰੀਰ ਜੀ ਪੰਜ ਦੇ ਮੀਟਰਾਂ ਨੂੰ ਹੈ ਜੀ, ਇਹ ਕੀ ਗੱਲ ਬਣ ਗਈ, ਗੁੜੀ ਸੀਗਾ ਸਾਕੀ ਸੀ, ਕੀ ਚੰਦ ਚਾੜਤਾ। ਕੀ ਕਹਿਣ ਦਾ ਭਾਵ ਸਮਝ ਗਏ ਤੁਸੀਂ। ਸੋ ਨਸ਼ਿਆਂ ਨੂੰ ਕੋਈ ਮਾਨਤਾ ਨਹੀਂ, ਮੇਰਾ ਕਹਿਣ ਦਾ ਭਾਵ ਇਹ ਹੈ। ਧਰਮ ਜਗਤ 'ਚ ਮਾਨਤਾ ਦੇਤੀ ਨਾ, ਇਹਨੂੰ ਪੰਜ ਰਤਨੀ ਕਹਿਤਾ। ਸਾਡੇ 'ਚ ਵੀ ਵਿਗਾੜ ਪੈਦਾ ਹੋ ਗਿਆ। ਤੇ ਜਿਹੜੇ ਮਰ ਗਏ ਪੀਂਦੇ ਡੇਰਿਆਂ 'ਚ ਸ਼ਰਾਬਾਂ, ਵਿਹਲੜਾਂ ਦੇ ਕੰਮ ਤਾਂ ਕੋਈ ਹੈ ਨਹੀਂ, ਮਰ ਗਏ ਸ਼ਰਾਬਾਂ, ਉਹਨਾਂ ਮਰਿਆਂ ਦੀਆਂ ਸਮਾਧਾਂ ਤੇ ਵੀ ਚੜ੍ਹਦੀ ਹੈ। ਨਰੈਣੂ ਦੇ ਯਾਰ, ਨਰੈਣੂ ਦੇ ਯਾਰ ਜਿਹੜੇ ਮਰ ਗਏ ਸ਼ਰਾਬਾਂ ਪੀਂਦੇ, ਸਾਰੇ ਨਰੈਣੂ ਦੇ ਯਾਰ ਸੀ ਜਿਹੜੇ ਸ਼ਰਾਬਾਂ ਪੀਂਦੇ ਮਰੇ ਆ। ਜਿੱਥੇ ਵੀ ਸਮਾਧਾਂ ਤੇ ਸ਼ਰਾਬਾਂ ਚੜ੍ਹਦੀਆਂ ਉਹ ਸਾਰੇ ਨਰੈਣੂ, ਉਹ ਸਮਝ ਗਏ ਨਨਕਾਣਾ ਸਾਹਿਬ ਵਾਲਾ ਜਿਹਦਾ ਪਾਇਆ ਗੰਦ ਸਿੰਘਾਂ ਨੇ ਆਪਣੇ ਖੂਨ ਨਾਲ ਧੋਤਾ ਸੀ, ਖੂਨ ਨਾਲ ਧੋਤਾ ਸੀ ਨਾ ਬੂਬਣਿਆਂ ਦਾ ਪਾਇਆ ਗੰਦ, ਯਾਦ ਰੱਖਿਓ। ਸੋ ਇਹ ਨਰੈਣੂ ਦੇ ਯਾਰ ਮਰ ਗਏ ਸ਼ਰਾਬਾਂ ਪੀਂਦੇ, ਮਰਿਆਂ ਦੀਆਂ ਸਮਾਧਾਂ ਤੇ ਸ਼ਰਾਬਾਂ ਚੜ੍ਹਦੀਆਂ। ਜਿਹੜੇ ਗੁਰਦੁਆਰਿਆਂ ਚੋਂ ਖੂਨ ਡੋਲ ਕੇ ਕੱਢੇ ਸੀ ਬੂਬਣੇ, ਇਹਨਾਂ ਦਾ ਗੰਦ ਪਾਇਆ ਧੋਤਾ। ਜਦੋਂ ਇਹਨਾਂ ਨੇ ਮਹੰਤਾਂ ਤੋਂ ਸੰਤ ਬਾਬੇ ਬਣ ਬਣ ਡੇਰੇ ਬਣਾ ਲਏ ਤੇ ਕਮਲੇ ਸਿੱਖ ਡੇਰਿਆਂ 'ਚ ਜਾ ਕੇ ਇਹਨਾਂ ਨੂੰ ਮੱਥੇ ਟੇਕਣ ਲੱਗ ਗਏ। ਬੋਲੋ ਸਤਨਾਮ। ਕੀ ਭਾਣਾ ਵਰਤਿਆ, ਮੱਤੀ ਮਾਰੀ ਗਈ। ਹਾਂਜੀ, ਇੱਧਰ ਨੂੰ ਮੈਂ ਦੇਖਿਆ ਕਈ ਥਾਵਾਂ ਦੇ ਉੱਤੇ ਨਰਾਇਣੂ ਦਾ ਯਾਰ ਮਰ ਗਿਆ ਸ਼ਰਾਬਾਂ ਪੀਂਦਾ, ਸਮਾਧ ਬਣਾ ਕੇ ਨਾਲੇ ਗੁਰਦੁਆਰਾ ਬਣਾ ਲਿਆ, ਨਾਲੇ ਸਮਾਧ ਤੇ ਕਹਿੰਦੇ ਸ਼ਰਾਬ ਚੜ੍ਹਦੀ ਹੈ। ਨਰਾਇਣ ਸੀ ਨਰਾਇਣੂ ਦੇ ਯਾਰ ਤੇ ਸਾਡੇ ਕਮਲੇ ਸਿੱਖ ਤੁਰੇ ਫਿਰਦੇ ਆ। ਤੇ ਜਿਹਨੂੰ ਗਿਆਨ ਨਹੀਂ ਕਮਲੇ ਕਹਾਂਗੇ ਨਾ। ਹਾਂਜੀ, ਵਿੱਚ ਤਾਂ ਗਾਤਰਿਆਂ ਪਾਇਆਂ ਵਾਲੇ ਤੁਰੇ ਫਿਰਦੇ ਆ। ਕੀ ਕਹਾਂਗੇ ਹੁਣ, ਕੀ ਨਾ ਕਹਾਂਗੇ, ਸ਼ਰਮ ਆਉਂਦੀ ਹੈ। ਹਾਂਜੀ, ਇਹ ਜਿਹੇ ਤੁਰੇ ਫਿਰਦੇ ਨੇ। ਸੋ ਰਹੋ ਵਿਚਾਰ, ਧਰਮ ਨੂੰ, ਧਰਮ ਦੇ ਵਿੱਚ ਨਸ਼ੇ ਨੂੰ ਕੋਈ ਥਾਂ ਨਹੀਂ। ਇਥੇ ਵਿਗਾੜ ਕਿਉਂ ਪਿਆ? ਕਿਉਂਕਿ ਨਸ਼ਿਆਂ ਨੂੰ ਧਾਰਮਿਕ ਮਾਨਤਾ ਦਿੱਤੀ, ਨਸ਼ਾ ਸ਼ਰਾਬ ਚੜਾਉਣੀ ਧਰਮ ਬਣਾਤਾ। ਹਾਂਜੀ, ਇੱਕ ਨਹੀਂ ਸਾਰੇ ਹੀ, ਕਿਤੇ ਸਮਾਧਾਂ ਤੇ ਚੜ੍ਹਦੀ ਹੈ, ਕਿਤੇ ਸਾਡਿਆਂ ਨੇ ਪੰਜ ਰਤਨੀ ਬਣਾਤੀ, ਕਿਤੇ ਕੋਈ ਮੰਦਿਰ 'ਚ ਬੈਠਾ ਪਾਂਡਾ ਪੀਂਦਾ ਸੀ ਉਹਨੇ ਗੱਲ ਬਣਾਤੀ। ਕੋਈ ਚਲਾਕ ਬੜੇ ਹੁੰਦੇ ਆ ਲੋਕ, ਕੀ ਕਹਿੰਦੇ ਕਾਲੀ ਨੂੰ ਭੋਗ ਲੱਗਦਾ, ਕਮਲੀ ਦੁਨੀਆ ਮੰਦਿਰ ਕੰਨੀ ਚੱਲ ਪਈ ਬੋਤਲ ਲੈ ਕੇ, ਕਿੱਧਰ ਜਾਂਦੇ ਬੂਥਾ ਚੱਕੀ, ਕਹਿੰਦੇ ਕਾਲੀ ਨੂੰ ਭੋਗ ਲੱਗਦਾ। ਬੋਲੋ ਸਤਨਾਮ। ਦੇਖ ਲਓ, ਦੇਖ ਲਿਆ ਕਰੋ ਤੁਸੀਂ, ਮੈਂ ਕੋਲੋਂ ਨਹੀਂ ਗੱਲ ਬਣਾਈ, ਨਿੰਦਾ ਹੁੰਦੀ ਕੋਲੋਂ ਗੱਲ ਬਣਾਉਣੀ, ਦੇਖ ਸਕਦੇ ਹੋ ਤੁਸੀਂ। ਆ ਪਟਿਆਲੇ ਕਾਲੀ ਦੇਵੀ ਦੀ ਸ਼ਰਾਬਾਂ ਚੜ੍ਹਦੀਆਂ, ਕਿਵੇਂ ਨਸ਼ਿਆਂ ਨੂੰ ਪ੍ਰਮੋਟ ਕੀਤਾ ਜਾਂਦਾ ਧਰਮ ਦੇ ਨਾਲ। ਕੋਈ ਧਰਮ ਜੀ, ਆਸਥਾ ਜੀ, ਸ਼ਰਧਾ ਜੀ, ਲੈ ਸ਼ਰਧਾ, ਨਿੰਦਾ ਕਰਤੀ ਜੀ, ਨਿੰਦਾ ਕਾਹਦੀ ਕਰਤੀ?
ਤੁਸੀਂ ਧਰਮ ਦੇ ਨਾਂ ਤੇ ਜੋ ਮਰਜ਼ੀ ਕਰੀ ਚੱਲੋ, ਹੈਂ, ਕਮਾਲ ਹੋ ਗਈ। ਇਦਾਂ ਮਾਨਤਾ ਦੇ ਦਿੱਤੀ ਨਸ਼ਿਆਂ ਨੂੰ, ਇੱਕ ਨਹੀਂ ਸਾਰਿਆਂ ਦੀ ਗੱਲ ਮੈਂ ਕੀਤੀ ਹੈ। ਸੋ ਨਸ਼ੇ ਦਾ ਤੇ ਧਰਮ ਦਾ ਕੋਈ ਸੰਬੰਧ ਨਹੀਂ ਆਪਸ ਦੇ ਵਿੱਚ, ਇਹ ਗੱਲ ਯਾਦ ਰੱਖਿਓ। ਤੇ ਜਦੋਂ ਆ ਗੁਰਬਾਣੀ ਰਾਹੀਂ ਸੱਚੇ ਨਸ਼ੇ ਦੀ ਪਤਾ ਲੱਗ ਗਿਆ, ਕਿਉਂਕਿ ਮਨ ਨਸ਼ੇ ਵਿੱਚ ਹੀ ਜਿਉਣਾ ਤਾਂ ਮਨੁੱਖ ਨੇ ਨਸ਼ੇ ਵਿੱਚ ਹੀ ਹੈ। ਜਦੋਂ ਆ ਸੱਚ ਦਾ ਨਸ਼ਾ ਸਮਝ ਆ ਗਿਆ ਨਾ, ਆ ਜਿਹੜੀ ਬਾਬਾ ਜੀ ਦੱਸਦੇ ਵੀ ਅੰਦਰ ਅੰਦਰ ਕੱਢ ਕੇ ਕਿਵੇਂ ਪੀਣੀ ਹੈ, ਤੇ ਆ ਭਾਉ ਦੀ ਭੰਗ ਜਿਹੜੀ ਆਪਾਂ ਸਮਝ ਰਹੇ ਹਾਂ ਸ਼ਬਦ ਚੋਂ, ਫਿਰ ਤਾਂ ਕਹਿਣੇ ਕੀ ਹੈ। ਸੋ ਸੱਚੇ ਨਸ਼ੇ ਕਰੋ, ਰੱਬ ਦੇ ਭਉ ਦੀ ਭੰਗ ਪੀਓ ਤੇ ਆਪਣੇ ਆਪ ਨੂੰ ਭੱਠੀ ਬਣਾ ਕੇ ਆਪਣੇ ਅੰਦਰ ਹੀ ਆ ਗਿਆਨ ਦਾ ਗੁੜ ਪਾ ਕੇ ਤੇ ਧਿਆਨ ਦੇ ਧਾਵੇ ਦੇ ਫੁੱਲ ਪਾ ਕੇ ਤੇ ਕਰਨੀ ਰੂਪੀ ਕਿੱਕਰ ਦਾ ਸੱਕ ਪਾ ਕੇ ਅੰਦਰ ਅੰਦਰ ਹੀ ਭੱਠੀ ਚੱਲਣੀ ਹੈ।